ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸਵੇਰ ਦਾ 9 ਵਜੇ ਆ ਤੇ ਅੱਜ ਆਪਾਂ ਕੋਈ ਕੰਮ ਨਹੀਂ ਕਰਿਆ, ਬਸ ਆਈਂ ਬਹਿ ਖੜ੍ਹ ਕੇ, ਪੈ ਕੇ, ਝੱਟ ਵੇਖ ਕੇ ਫੋਨ ਟਾਈਮ ਪਾਸ ਕਰ ਲਿਆ। ਤੇ ਪਸ਼ੂ ਵਿਚਾਰੇ ਵੇਟ ਕਰ ਰਹੇ ਆ। ਥੋੜ੍ਹਾ ਜਿਹਾ ਮੌਸਮ ਠੰਡਾ ਸੀ, ਮੈਂ ਕਿਹਾ ਰੈਸਟ ਕਰ ਲਈਏ। ਨਿੱਤ ਹੀ ਕੰਮ, ਭੱਜੋ ਭੱਜੋ ਭੱਜੋ, ਕਿਤੇ ਮਨ ਦੀ ਵੀ ਸੁਣ ਲੈਣੀ ਚਾਹੀਦੀ ਆ, ਹੈ ਨਾ? ਤਾਂ ਕਰਕੇ ਅੱਜ ਮੈਂ ਕੋਈ ਖਾਸ ਕੰਮ ਨਹੀਂ ਕਰਿਆ, ਆਈਂ ਫਿਰਦੀ ਆ। ਤੇ ਇੱਧਰ ਤੁਹਾਨੂੰ ਆਪਾਂ ਕੈਮਰਾ ਕਰਕੇ ਦਿਖਾਉਣੇ ਆ, ਮੱਝਾਂ ਕਰ ਰਹੀਆਂ ਵੇਟ ਮੇਰੀ। ਉਡੀਕ ਉਡੂਕ ਕੇ ਬਹਿ ਗਈਆਂ, ਦੋ ਤਿੰਨ ਵਾਰੀਆਂ ਖੜ੍ਹੀਆਂ ਹੋਈਆਂ, ਉਹ ਝਾਕੀ ਜਾਂਦੀ। ਇੱਧਰ ਪਈ ਆਪਣੀ ਲੇਟੀ, ਆਪਾਂ ਇਹਨਾਂ ਨੂੰ ਲੇਟੀ ਪਾਉਣੀ ਆ। ਤੇ ਉੱਧਰ ਆਪਣੀ ਖੇਲ ਵੀ ਪਾਣੀ ਦੀ ਭਰ ਗਈ, ਉਹਨੂੰ ਵੀ ਬੰਦ ਕਰਦੇ ਹਾਂ ਟੂਟੀ। ਤੇ ਇਹ ਵਿਚਾਰੀਆਂ ਵੇਟ ਕਰਦੀਆਂ ਵੀ ਸਾਨੂੰ ਬੰਨ੍ਹ ਦਿਓ, ਜਿਵੇਂ ਆਪਣੇ ਡੇਲੀ ਦਾ ਰੂਟੀਨ ਬਣਿਆ ਹੁੰਦਾ ਹੈ ਨਾ, ਇਹਨਾਂ ਦਾ ਵੀ ਰੂਟੀਨ ਬਣਿਆ ਵੀ ਪੱਠੇ ਖਾਧੇ, ਨਹਾਤੀਆਂ ਤੇ ਸੌਂ ਗਈਆਂ, ਬਸ ਇਹ ਕੰਮ ਹੈ ਉਸ ਕੰਮ ਵਾਂਗੂ। ਤੇ ਹੁਣ ਇਹਨਾਂ ਨੂੰ ਅੱਚ ਵੀ ਲੱਗੀ ਪਈ ਵੀ ਛੇਤੀ ਸਾਨੂੰ ਅੰਦਰ ਕਰ ਦੇ। ਇਹਦਾ ਮੂੰਹ ਦਿਖਾਵਾਂ ਤੁਹਾਨੂੰ, ਨਾਸਾਂ ਫੁਲਾਉਂਦੀ ਹੈ। ਤੇ ਚਲੋ ਜੀ, ਜਦੋਂ ਆਪਾਂ ਬੱਠਲ ਨੂੰ ਹੱਥ ਲਾਇਆ ਤੇ ਇਹਨਾਂ ਨੇ ਉੱਠ ਖੜ੍ਹਨਾ, ਕਹਿਣ ਦੀ ਲੋੜ ਨਹੀਂ ਪੈਣੀ। ਉੱਠ ਖੜੋ ਨੀ ਜਿਹਨੇ ਲੇਟੀ ਖਾਣੀ ਆ। ਤੇ ਚੱਕੀਏ ਬੱਠਲ, ਰੱਖੀਏ ਇਹਨਾਂ ਦੇ ਅੱਗੇ ਸਾਰਿਆਂ ਦੀ। ਫਿਰ ਨੀਤ ਮਾੜੀ, ਮਾੜੀ ਨੀਤ, ਮਾੜੀ ਨੀਤ। ਅੱਜ ਵੈਸੇ ਮੇਰਾ ਮਨ ਨਹੀਂ ਕਰ ਰਿਹਾ ਨਾ ਕੋਈ ਕੰਮ ਕਰਨ ਨੂੰ, ਨਾ ਕੋਈ ਬਲੌਗ ਬਣਾਉਣ ਨੂੰ। ਮੈਂ ਵੈਸੇ ਹੀ ਚੱਕ ਲਿਆ ਫੋਨ। ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਟਾਈਮ ਹੋ ਗਿਆ ਜੀ ਸਵੇਰ ਦਾ 9 ਵਜੇ ਆ ਤੇ ਅੱਜ ਆਪਾਂ ਕੋਈ ਕੰਮ ਨਹੀਂ ਕਰਿਆ, ਬਸ ਆਈਂ ਬਹਿ ਖੜ੍ਹ ਕੇ, ਪੈ ਕੇ, ਝੱਟ ਵੇਖ ਕੇ ਫੋਨ ਟਾਈਮ ਪਾਸ ਕਰ ਲਿਆ। ਤੇ ਪਸ਼ੂ ਵਿਚਾਰੇ ਵੇਟ ਕਰ ਰਹੇ ਆ। ਥੋੜ੍ਹਾ ਜਿਹਾ ਮੌਸਮ ਠੰਡਾ ਸੀ, ਮੈਂ ਕਿਹਾ ਰੈਸਟ ਕਰ ਲਈਏ। ਨਿੱਤ ਹੀ ਕੰਮ, ਭੱਜੋ ਭੱਜੋ ਭੱਜੋ, ਕਿਤੇ ਮਨ ਦੀ ਵੀ ਸੁਣ ਲੈਣੀ ਚਾਹੀਦੀ ਆ, ਹੈ ਨਾ? ਤਾਂ ਕਰਕੇ ਅੱਜ ਮੈਂ ਕੋਈ ਖਾਸ ਕੰਮ ਨਹੀਂ ਕਰਿਆ, ਆਈਂ ਫਿਰਦੀ ਆ। ਤੇ ਇੱਧਰ ਤੁਹਾਨੂੰ ਆਪਾਂ ਕੈਮਰਾ ਕਰਕੇ ਦਿਖਾਉਣੇ ਆ, ਮੱਝਾਂ ਕਰ ਰਹੀਆਂ ਵੇਟ ਮੇਰੀ। ਉਡੀਕ ਉਡੂਕ ਕੇ ਬਹਿ ਗਈਆਂ, ਦੋ ਤਿੰਨ ਵਾਰੀਆਂ ਖੜ੍ਹੀਆਂ ਹੋਈਆਂ, ਉਹ ਝਾਕੀ ਜਾਂਦੀ। ਇੱਧਰ ਪਈ ਆਪਣੀ ਲੇਟੀ, ਆਪਾਂ ਇਹਨਾਂ ਨੂੰ ਲੇਟੀ ਪਾਉਣੀ ਆ।
ਤੇ ਉਧਰ ਆਪਣੀ ਖੇਲ ਵੀ ਪਾਣੀ ਦੀ ਭਰ ਗਈ, ਉਹਨੂੰ ਵੀ ਬੰਦ ਕਰਦੇ ਆਂ ਟੂਟੀ। ਤੇ ਇਹ ਵਿਚਾਰੀਆਂ ਵੇਟ ਕਰਦੀਆਂ ਵੀ ਸਾਨੂੰ ਬੰਨ੍ਹ ਦਿਓ, ਜਿਵੇਂ ਆਪਣੇ ਡੇਲੀ ਦਾ ਰੂਟੀਨ ਬਣਿਆ ਹੁੰਦਾ ਹਨਾ, ਇਹਨਾਂ ਦਾ ਵੀ ਰੂਟੀਨ ਬਣਿਆ ਵੀ ਪੱਠੇ ਖਾਧੇ, ਨਹਾਤੀਆਂ ਤੇ ਸੌਂ ਗਈਆਂ, ਬਸ ਇਹ ਕੰਮ ਹੈ ਉਸ ਕੰਮ ਵਾਂਗੂ। ਤੇ ਹੁਣ ਇਹਨਾਂ ਨੂੰ ਅੱਚ ਵੀ ਲੱਗੀ ਪਈ ਵੀ ਛੇਤੀ ਸਾਨੂੰ ਅੰਦਰ ਕਰ ਦੇ। ਇਹਦਾ ਮੂੰਹ ਦਿਖਾਵਾਂ ਤੁਹਾਨੂੰ, ਨਾਸਾਂ ਫੁਲਾਉਂਦੀ ਹੈ। ਤੇ ਚਲੋ ਜੀ, ਜਦੋਂ ਆਪਾਂ ਬੱਠਲ ਨੂੰ ਹੱਥ ਲਾਇਆ ਤੇ ਇਹਨਾਂ ਨੇ ਉੱਠ ਖੜਨਾ, ਕਹਿਣ ਦੀ ਲੋੜ ਨਹੀਂ ਪੈਣੀ। ਉੱਠ ਖੜੋ ਨੀ ਜਿਹਨੇ ਲੇਟੀ ਖਾਣੀ ਆ। ਤੇ ਚੱਕੀਏ ਬੱਠਲ, ਰੱਖੀਏ ਇਹਨਾਂ ਦੇ ਅੱਗੇ ਸਾਰਿਆਂ ਦੀ। ਫਿਰ ਨੀਤ ਮਾੜੀ, ਮਾੜੀ ਨੀਤ, ਮਾੜੀ ਨੀਤ। ਅੱਜ ਵੈਸੇ ਮੇਰਾ ਮਨ ਨਹੀਂ ਕਰ ਰਿਹਾ ਨਾ ਕੋਈ ਕੰਮ ਕਰਨ ਨੂੰ, ਨਾ ਕੋਈ ਬਲੌਗ ਬਣਾਉਣ ਨੂੰ। ਮੈਂ ਵੈਸੇ ਹੀ ਚੱਕ ਲਿਆ ਫੋਨ। ਫੋਨ ਚੱਕ ਕੇ ਸੋਚਿਆ ਚਲੋ ਬਲੌਗ ਬਣਾ ਲੈਂਦੇ ਆ, ਜੇ ਮਨ ਕੀਤਾ ਤਾਂ ਅੱਜ ਹੀ ਕੰਟੀਨਿਊ ਕਰ ਦਾਂਗੇ ਇਹਨਾਂ ਨੂੰ, ਇਹਨੂੰ ਕੰਪਲੀਟ ਕਰ ਦਾਂਗੇ। ਜੇ ਨਾ ਕੀਤਾ ਤਾਂ 2-3 ਦਿਨਾਂ 'ਚ ਆਪਾਂ ਕੰਪਲੀਟ ਕਰਕੇ ਤੁਹਾਨੂੰ ਬਲੌਗ ਦੇ ਦਾਂਗੇ। ਤੇ ਇਹਨਾਂ ਮੂਹਰੇ ਲੇਟੀ ਰੱਖਤੀ ਆ ਮੈਂ ਜੀ, ਮਸ਼ੀਨਾਂ ਚੱਲ ਪਈਆਂ ਬੱਠਲਾਂ ਦੀ ਸਫਾਈ ਕਰਨ। ਤੁਹਾਨੂੰ ਦਿਖਾਉਣੇ ਆ, ਆਵਾਜ਼ ਵੀ ਆਉਂਦੀ ਹੋਊ ਤੁਹਾਨੂੰ ਇਹਨਾਂ ਦੇ ਖਾਣ ਦੀ। ਦੇਖੋ, ਇਹ ਖਾ ਰਹੀਆਂ, ਖਾ ਖੂ ਕੇ ਇਹਨਾਂ ਨੇ ਵਧੀਆ ਸਾਫ਼ ਕਰਕੇ ਬੱਠਲ ਮਾਂਜ ਸਵਾਰ ਕੇ ਰੱਖ ਦੇਣੇ ਆ। ਤੇ ਆਹ ਵਿਚਾਰੀ ਵੇਟ ਕਰਦੀ, ਇਹਨੂੰ ਨਹੀਂ ਪਾਈ ਦੀ ਲੇਟੀ 'ਚ, ਦੁੱਧ ਪਤਲਾ ਹੁੰਦਾ, ਮੁੜ ਕੇ ਲੇਟੀ ਦੇ ਨਾਲ ਬਹੁਤ ਟਾਈਮ ਖਾ ਲਈ ਇਹਨੇ। ਤੇ ਉਹ ਵੀ ਵਿਚਾਰੀ ਸਿਰ ਸੁਰ ਲਬੇੜ ਕੇ ਖੜ੍ਹ ਗਈ ਵੀ ਇਹ ਨਹੀਂ ਬੰਨ੍ਹਦੀ ਮੈਨੂੰ ਖੁਰਲੀ ਤੇ, ਹੁਣ ਮੈਨੂੰ ਨਹੀਂ ਪਾਉਂਦੀ ਲੇਟੀ, ਕਿਉਂਕਿ ਜੀ ਇਹ ਫਲ ਸਿੱਟ ਗਈ ਸੀ ਤੇ ਇਹਨੂੰ ਦਵਾਈ ਦਿੱਤੀ ਆ ਹੁਣ, ਪਾਊਡਰ ਜਿਹਾ ਪਾਇਆ ਸੀਗਾ ਘਾਟ ਘੂਟ ਤੋਂ। ਤੇ ਜੇ ਨਵੇਂ ਦੁੱਧ ਹੋ ਜਾਵੇ ਤਾਂ ਹਨਾ। ਤੇ ਉਧਰ ਉਹ ਖੜ੍ਹੀ ਆ, ਪਾਣੀ ਦੇ ਨਾਲ ਖੇਡ ਰਹੀ ਹੈ। ਤੇ ਇਹ ਖਾਂਦੀਆਂ ਤੇ ਜੀ ਫਿਰ ਆਪਾਂ ਇਹਨਾਂ ਦੂਜੀਆਂ ਨੂੰ ਵੀ ਬੰਨ੍ਹ ਦਿੰਨੇ ਆ। ਤੇ ਮਨ ਦੀ ਗੱਲ ਇਹ ਆ ਕਿ ਵੀ ਮਨ ਅੱਜ ਨਹੀਂ ਕਰ ਰਿਹਾ ਕੰਮ ਕਰਨ ਨੂੰ, ਪਰ ਕਰਨਾ ਪੈਣਾ ਹਨਾ। ਕਈ ਵਾਰ ਆਪਾਂ ਬਹਿ ਖੜੋ ਕੇ ਅਣਮੰਨੇ ਮਨ ਦੇ ਨਾਲ ਕੰਮ ਪੂਰਾ ਕਰਦੇ ਹਾਂ। ਇੱਧਰ ਆਪਣੀ ਲੇਟੀ ਧਰਤੀ ਸੀ। ਵੈਸੇ ਤਾਂ ਕੰਮ ਕਰ ਲਏ ਸੀਗੇ ਹਨਾ ਜਿਹੜੇ ਕਰਨ ਵਾਲੇ ਸੀਗੇ। ਤੇ ਥੋੜ੍ਹਾ ਜਿਹਾ ਮੌਸਮ ਠੰਡਾ ਹੋਣ ਕਰਕੇ ਪਸ਼ੂ ਇੱਥੇ ਬੈਠੇ ਸੀ, ਮੈਂ ਨਹੀਂ ਗੌਰ ਕੀਤੀ, ਮੈਂ ਕਿਹਾ ਚੱਲ ਠਹਿਰ ਕੇ ਕਰ ਦਾਂਗੇ। ਤੇ ਹਜੇ ਰੋਟੀ ਖਾਣੀ ਆ ਜੀ, ਲਾਹੁਣੀ ਆ ਮੈਂ ਰੋਟੀ, ਹਜੇ ਰੋਟੀ ਵਾਲੇ ਪਾਸੇ ਨਹੀਂ ਆਈ। ਇੱਧਰ ਪਸ਼ੂਆਂ ਦਾ ਹੀ ਕੰਪਲੀਟ ਕਰ ਰਹੀ ਸੀਗੀ, ਬੈਠੀ ਸੀ। ਚਲੋ ਜੀ, ਠੀਕ ਆ, ਕਦੇ ਕਦੇ ਮਨ ਦੀ ਵੀ ਸੁਣ ਲੈਣੀ ਚਾਹੀਦੀ ਆ, ਹਨਾ। ਮੋਦੀ ਛੜਾ ਉਹ ਵੀ ਮਨ ਕੀ ਬਾਤ ਆ, ਉਹ ਵੀ ਕਰਦਾ ਹੀ ਆ। ਪਿਛਲੀ ਵੀਡੀਓ 'ਚ ਮੈਨੂੰ ਕਮੈਂਟ ਆਏ ਸੀਗੇ ਵੀ ਤੁਹਾਡੀ ਆਵਾਜ਼ ਨਹੀਂ ਆਉਂਦੀ, ਸੁਬਾਹ ਸੁਬਾਹ ਦਾ ਟਾਈਮ ਸੀਗਾ ਬਈ ਉਦੋਂ, ਹਨਾ, ਸਰੀਰ ਬਣਿਆ ਨਹੀਂ ਹੁੰਦਾ ਹਜੇ, ਤੇ ਸੁਬਾਹ ਸੁਬਾਹ ਇੰਨਾ ਬੋਲਣ ਨੂੰ ਵੀ ਦਿਲ ਨਹੀਂ ਕਰਦਾ, ਤਾਂ ਕਰਕੇ ਆਵਾਜ਼ ਘੱਟ ਹੁੰਦੀ ਆ। ਬਾਕੀ ਭੈਣੇ ਆਏਂ ਸੀਗਾ ਵੀ ਫੋਨ ਦੀ ਨਾ, ਫੋਨ ਸਾਇਲੈਂਟ ਕੀਤਾ ਹੁੰਦਾ ਮੇਰਾ, ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਦੀ ਉਦੋਂ ਮੇਰਾ ਯਾਦ ਭੁੱਲ ਜਾਂਦਾ ਵੀ ਆਵਾਜ਼ ਜ਼ਿਆਦੇ ਕਰ ਲਾਂ, ਤੇ ਤਾਂ ਕਰਕੇ ਵੀ ਹੋ ਜਾਂਦਾ। ਅੱਜ ਮੈਂ ਕੋਸ਼ਿਸ਼ ਕੀਤੀ ਸਾਰਾ ਕੁਛ ਚੈੱਕ ਕਰਕੇ ਵੀ ਫੇਰ ਤੁਹਾਨੂੰ ਵੀਡੀਓ ਬਣਾਉਣ ਲੱਗੀ, ਮੇਰੀ ਆਵਾਜ਼ ਆਵੇ ਤੁਹਾਡੇ ਕੋਲੇ। ਚਲੋ ਜੀ, ਇਹ ਬੰਨ੍ਹਤੀਆਂ ਅੰਦਰ ਆਪਾਂ ਪੱਖੇ ਦਿੱਤੇ ਛੱਡ, ਲੇਟੀ ਪਾਣੀ ਇਹਨਾਂ ਨੇ ਖਾ ਲਿਆ। ਹੁਣ ਇਹ ਝੱਟ ਮਸਤੀ ਮੁਸਤੀ ਕਰਕੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਕੇ ਬਹਿ ਜਾਣਗੀਆਂ, ਤੇ ਫਿਰ ਆਪਾਂ ਥੋੜ੍ਹੀ ਦੇਰ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਰੈਸਟ ਕਰਦੀਆਂ ਇਹ। ਤੇ ਆਪਾਂ ਚੱਲਦੇ ਹਾਂ ਚੌਂਤੇ ਵੱਲ, ਰਸੋਈ ਵੱਲ। ਤੇ ਲੇਟੀ ਆਪਣੀ ਬਣ ਗਈ ਤਾਂ ਆਪਾਂ ਲੱਕੜਾਂ ਬਾਹਰ ਕੱਢ ਦਿੰਨੇ ਆ। ਤੇ ਟਾਈਮ ਹੋ ਗਿਆ 9:15 ਦਾ, 15 ਮਿੰਟ ਲੱਗ ਗਏ ਆਪਾਂ ਨੂੰ ਲੇਟੀ ਪਾਣੀ ਪਾਉਂਦਿਆਂ ਨੂੰ ਪਸ਼ੂਆਂ ਨੂੰ। ਤੇ ਲਓ ਜੀ, ਬਸ ਇਹਨੂੰ ਉਬਾਲਾ ਆ ਗਿਆ, ਹੁਣ ਇਹ ਰਿੱਝ ਜੂਗੀ ਤੇ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਦਿੰਨੇ ਆ ਉੱਪਰ। ਤੇ ਚਲੋ ਜੀ, ਦਿਖਾ ਦਿੰਨੇ ਆ ਵਿਊ ਆਪਾਂ ਇੱਧਰ। ਅਸਮਾਨ ਸਾਫ਼ ਹੈ, ਧੁੱਪ ਹੈ। ਕੱਲ੍ਹ ਸ਼ਾਮੀਂ ਐਂ ਲੱਗਦਾ ਸੀ ਸ਼ਾਇਦ ਮੀਂਹ ਆਊਗਾ ਤੇ ਪਰ ਨਹੀਂ ਆਇਆ। ਤੇ ਚਲੋ ਜੀ, ਰੋਟੀ ਪਾਣੀ ਬਣਾ ਲਈਏ, ਖਾ ਲਈਏ, ਫਰੈਸ਼ ਹੋ ਜਾਈਏ, ਫਿਰ ਬਾਅਦ 'ਚ ਤੁਹਾਨੂੰ ਇੱਧਰਲਾ ਵਿਊ ਦਿਖਾਵਾਂਗੇ, ਗੱਲਾਂ ਬਾਤਾਂ ਕਰਾਂਗੇ। ਤੇ ਪਿਛਲੀ ਵੀਡੀਓ ਤੇ ਬਹੁਤ ਸੋਹਣੇ ਵਿਊ ਆਏ ਮੇਰੇ ਭੈਣਾਂ ਦੇ, ਵੀਰਾਂ ਦੇ, ਸਾਰਿਆਂ ਦਾ ਜੀ। ਤਹਿ ਦਿਲੋਂ ਸਤਿਕਾਰ ਹੈ, ਧੰਨਵਾਦ ਹੈ ਜੀ, ਜੋ ਮੇਰੀ ਵੀਡੀਓ ਨੂੰ ਇੰਨਾ ਪਿਆਰ ਕਰਦੇ ਆ, ਕਮੈਂਟ ਕਰਦੇ ਆ, ਲਾਈਕ ਸ਼ੇਅਰ ਕਰਦੇ ਆ ਤੇ ਇੱਥੋਂ ਤੀਕ ਮੈਨੂੰ ਪਹੁੰਚਾਇਆ। ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੈਨੂੰ ਜੁਆਇਨ ਕੀਤਾ, ਸਬਸਕ੍ਰਾਈਬ ਕੀਤਾ, ਮੇਰੇ ਚੈਨਲ ਨੂੰ ਜੁਆਇਨ ਕਰਕੇ ਤੁਸੀਂ ਇੱਥੋਂ ਤੱਕ ਲੈ ਕੇ ਆਂਦਾ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਆਈਂ ਸਪੋਰਟ ਕਰਦੇ ਰਹੋ ਆਪਦੇ ਫਰੈਂਡ ਸਰਕਲ 'ਚ, ਰਿਸ਼ਤੇਦਾਰਾਂ 'ਚ, ਦੋਸਤਾਂ ਮਿੱਤਰਾਂ 'ਚ, ਹਨਾ, ਆਂਢ ਗੁਆਂਢ ਦੇ ਵਿੱਚ ਤੁਸੀਂ ਮੇਰੀ ਵੀਡੀਓ, ਮੇਰੇ ਚੈਨਲ ਨੂੰ ਸ਼ੇਅਰ ਕਰਦੇ ਰਹੋ ਜੀ। ਧੰਨਵਾਦ ਹੈ ਜੀ ਤੁਹਾਡਾ, ਮੈਂ ਵਾਰ-ਵਾਰ ਤੁਹਾਡਾ ਧੰਨਵਾਦ, ਸ਼ੁਕਰੀਆ ਕਰਦੀ ਹਾਂ ਜੀ। ਪਰਮਾਤਮਾ ਨੇ ਮਾਣ, ਇੱਜ਼ਤ, ਸਨਮਾਨ ਬਖਸ਼ਿਆ ਜੀ। ਬਹੁਤ ਵਧੀਆ ਕਮੈਂਟ ਹੁੰਦੇ ਆ, ਬਹੁਤ ਵਧੀਆ ਯੂਟਿਊਬ ਫੈਮਿਲੀ ਦਾ ਪਿਆਰ ਮਿਲ ਰਿਹਾ ਜੀ। ਆਈਂ ਮਿਲਦਾ ਰਹੇ, ਪਰਮਾਤਮਾ ਕਿਰਪਾ ਕਰੇ, ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਨਾਮ ਦਾ ਦਾਨ, ਖੁਸ਼ੀਆਂ ਖੇੜੇ, ਤੰਦਰੁਸਤੀਆਂ ਬਖਸ਼ੇ ਜੀ। ਵਾਹਿਗੁਰੂ ਚੜ੍ਹਦੀਆਂ ਕਲਾ ਰੱਖੇ। ਸਰਬੱਤ ਦੇ ਭਲੇ ਵਿੱਚ ਹੀ ਆਪਦਾ ਭਲਾ ਹੁੰਦਾ ਜੀ। ਹਮੇਸ਼ਾ ਸਰਬੱਤ ਦਾ ਭਲਾ ਮੰਗਿਆ ਕਰੋ, ਪਰਮਾਤਮਾ ਤੁਹਾਡਾ ਵੀ ਭਲਾ ਕਰੂਗਾ। ਤੇ ਚਲੋ ਜੀ, ਆਪਾਂ ਹੁਣ ਬਹੁਤ ਗੱਲਾਂ ਬਾਤਾਂ ਕਰ ਲਈਆਂ ਤੇ ਢਿੱਡ ਨੂੰ ਵੀ ਭੁੱਖ ਲੱਗੀ ਹੈ ਤੇ ਆਪਾਂ ਰੋਟੀ ਦਾ ਕਰ ਲਈਏ ਜੀ, ਰੋਟੀ ਬਣਾ ਕੇ ਖਾ ਲਈਏ ਤੇ ਫਰੈਸ਼ ਹੋ ਜਾਈਏ ਤੇ ਉਦੋਂ ਬਾਅਦ 'ਚ ਤੁਹਾਡੇ ਨਾਲ ਗੱਲ ਕਰਦੇ ਹਾਂ। ਤੇ ਟਾਈਮ ਵੀ ਕਾਫੀ ਹੋ ਗਿਆ, 9:30 ਹੋਣ ਵਾਲੇ ਆ ਜੀ। ਤੇ ਮੁੜ ਕੇ ਅੱਜ ਮੇਰੇ, ਮੈਨੂੰ ਲੱਗਦਾ YouTube family ਜਿਹੜੇ ਮੇਰੇ ਲਾਈਵ 'ਚ ਮੈਨੂੰ ਵੇਖਦੇ, ਉਹ ਵੀ ਵੇਟ ਕਰਦੇ ਹੋਣਗੇ। ਮੈਂ ਲਾਈਵ ਹਜੇ ਨਹੀਂ ਗਈ, ਇੱਕ ਕੰਮ ਮੈਨੂੰ ਹੋਰ ਸੀ, 3-4 ਦਿਨ ਹੋ ਗਏ ਆ। ਮੈਂ ਨਿੱਤ ਟਾਈਮ ਕੱਢਦੀ ਹਾਂ ਵੀ ਅੱਜ ਕਰੂੰ, ਅੱਜ ਕਰੂੰ, ਅੱਜ ਕਰੂੰ, ਪਰ ਨਿੱਤ ਮੇਰਾ ਅੱਜ ਨਹੀਂ ਆਉਂਦਾ। ਅੱਜ ਮੇਰਾ ਸੁਬਾਹ ਮੂਡ ਸੀਗਾ ਕਿ ਅੱਜ ਮੈਂ ਉਹ ਜ਼ਰੂਰ ਕੰਮ ਕਰਨਾ ਤੇ ਫਿਰ ਅੱਜ ਨਹੀਂ ਕੀਤਾ ਗਿਆ ਜੀ। ਹੁਣ ਕੋਸ਼ਿਸ਼ ਕਰਦੀ ਹਾਂ ਜੇ ਇੱਕ ਘੰਟਾ ਵੀ ਉਸ ਕੰਮ ਵਾਸਤੇ ਨਿਕਲ ਗਿਆ ਤੇ ਪਰਮਾਤਮਾ ਸਾਥ ਦੇਵੇ ਨਾਲ ਤੇ ਆਪਾਂ ਜ਼ਰੂਰ ਕੰਮ ਕਰਕੇ ਆਵਾਂਗੇ ਜੀ। ਗੁਰੂ ਦੇ ਲੜ ਲੱਗਣਾ ਚਾਹੀਦਾ, ਨਾਮ ਬਾਣੀ ਨਾਮ ਸਿਮਰਨ ਕਰਨਾ ਚਾਹੀਦਾ, ਭਲਾ ਕਰਨਾ ਚਾਹੀਦਾ ਜੀ ਕਿਸੇ ਦਾ। ਚਲੋ ਜੀ ਠੀਕ ਹੈ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਮੇਰੀਆਂ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।